ਇੱਕ ਜਿਹੜਾ ਹੈਗਾ gurukul ਜਿਹੜੇ ਹੈਗੇ ਨੇ ਲੋਕਾਂ ਨੂੰ ਵਿੱਦਿਆ ਦੇ ਪੜ੍ਹਾਉਂਦੇ ਨੇ, ਪੜ੍ਹਾਈ ਲਿਖਾਈ ਵਾਸਤੇ ਜਾਣਕਾਰੀ ਦਿੰਦੇ ਨੇ, ਜਿੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ। ਪਰ ਆਪਣੇ ਹੀ ਬਾਹਰ ਇੱਕ ਗੱਡੀ ਖੜੀ ਹੈਗੀ ਆ, ਦੇਖ ਸਕਦੇ ਹੋ ਸਾਈਨ ਬੋਰਡ ਹੈ, ਰਸਤੇ ਦੇ ਵਿੱਚ ਹੀ ਖੜਾ ਰੱਖੀ ਹੈ। ਲੱਗਦਾ ਕਾਫੀ ਸਮੇਂ ਤੋਂ ਚਲਾਈ ਨਹੀਂ ਗੱਡੀ ਹੈਗੀ। ਸਵੀਟ ਸ਼ਾਪ ਵਾਲਿਆਂ ਦੀ ਗੱਲ ਕਰ ਲਈਏ, ਗੋਲ ਗੱਪਿਆਂ ਵਾਲਿਆਂ ਦੀ ਗੱਲ ਕਰ ਲਈਏ ਜਾਂ ਹੋਰ ਭਾਂਡਿਆਂ ਵਾਲਿਆਂ ਦੀ ਗੱਲ ਕਰ ਲਈਏ ਜਾਂ ਕਰਿਆਨੇ ਵਾਲਿਆਂ ਦੀ ਗੱਲ ਕਰ ਲਈਏ ਤਾਂ ਸਮਾਨ ਜਿਹੜਾ ਹੈਗਾ ਲਗਾਤਾਰ ਬਾਹਰ ਰੱਖਿਆ ਗਿਆ। ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਆ ਕਿ ਸਾਡੇ ਧਿਆਨ ਦੇ ਵਿੱਚ ਨਹੀਂ ਹੈ ਗੱਲ, ਤੇ ਜਦੋਂ ਹੁਣ ਸਾਡੇ ਧਿਆਨ ਦੇ ਵਿੱਚ ਆਏਗੀ ਤਾਂ ਅਸੀਂ ਕਾਰਵਾਈ ਕਰਾਂਗੇ। ਇਹ ਹਰ ਵਾਰ ਇਹੀ ਸਵਾਲ ਹੁੰਦਾ ਹੈ ਤੇ ਇਹੀ ਉਹਨਾਂ ਦਾ ਜਵਾਬ ਹੁੰਦਾ ਹੈ, ਪਰ ਕਾਰਵਾਈਆਂ ਜ਼ੀਰੋ ਹੋ ਜਾਂਦੀਆਂ ਨੇ। ਰੇਹੜੀ ਫੜੀਆਂ ਵਾਲੇ ਨੇ, ਇਹਨਾਂ ਦੇ ਨਾਲ ਮਿਲੇ ਹੋਏ ਨੇ ਜਾਂ ਕਾਰਵਾਈ ਨਹੀਂ ਕਰਦੇ ਹੈਗੇ, ਮੋਟੀਆਂ ਤਨਖਾਹਾਂ ਜ਼ਰੂਰ ਲੈਂਦੇ ਨੇ। ਇਹ ਕਹਿ ਕੇ ਛੱਡ ਦਿੱਤਾ ਜਾਂਦਾ, ਇਹ ਕਹਿ ਕੇ ਕਹਿ ਦਿੱਤਾ ਜਾਂਦਾ ਕਿ ਅਸੀਂ ਕਾਰਵਾਈ ਕਿਵੇਂ ਕਰੀਏ, ਇਨਸਾਨੀਅਤ ਦੇ ਤੌਰ ਤੇ ਅਸੀਂ ਕਾਰਵਾਈ ਕਿਵੇਂ ਕਰ ਸਕਦੇ ਹਾਂ। ਛੋਟਾ ਮੋਟਾ ਟੇਬਲ ਚੱਕ ਲਿਆ ਜਾਂ ਕੋਈ ਇਹੋ ਚੀਜ਼ ਚੱਕ ਲਈ ਤਾਂ ਉਹ ਲੈ ਕੇ ਜ਼ਰੂਰ ਚਲੇ ਜਾਂਦੇ ਨੇ, ਖਾਨਾ ਪੂਰਤੀ ਕਰ ਦਿੱਤੀ ਜਾਂਦੀ ਹੈ ਕਾਗਜ਼ੀ ਕਾਰਵਾਈਆਂ ਦੇ ਵਿੱਚ। ਜਿਵੇਂ ਹੀ ਖਰੜ ਦੇ ਵਿੱਚ ਪਹੁੰਚਦੇ ਹਾਂ ਤਾਂ ਲੋਕ ਇਹ ਸੋਚਦੇ ਨੇ ਕਿ ਖਰੜ ਮੋਹਾਲੀ ਦੇ ਵਿੱਚ ਬਣ ਚੁੱਕਿਆ, ਕਿਉਂਕਿ ਮੋਹਾਲੀ ਦੇ ਖਰੜ ਦੇ ਕੁਝ ਜਿਹੜੇ ਹੈਗੇ ਨੇ ਸੈਕਟਰ ਨੇ ਉਹ ਮੋਹਾਲੀ ਦੇ ਵਿੱਚ ਆ ਗਏ ਨੇ, ਤਾਂ ਮੋਹਾਲੀ ਹੁਣ ਖਰੜ ਦੇ ਵਿੱਚ ਹੀ ਕੀਤਾ। ਪਰ ਜਦੋਂ ਜਦੋਂ ਤੁਸੀਂ ਇੱਥੇ ਵੜਦੇ ਹੋ ਤਾਂ ਤੁਹਾਨੂੰ ਟ੍ਰੈਫਿਕ ਦੇ ਨਾਲ ਵੱਡੀ ਸਮੱਸਿਆ ਦੇ ਨਾਲ ਜਿਹੜਾ ਹੈਗਾ ਉਲਝਣਾ ਪੈਂਦਾ ਹੈ। ਕਾਰਨ ਕਿਉਂ? ਕਿਉਂਕਿ ਨਜਾਇਜ਼ ਕਬਜ਼ੇ ਜਿਹੜੇ ਹੈਗੇ ਨੇ ਲੋਕਾਂ ਵੱਲੋਂ ਰਸਤੇ ਦੇ ਉੱਪਰ ਰੇਹੜੀਆਂ ਫੜੀਆਂ ਵਾਲੇ ਜਿਹੜੇ ਹੈਗੇ ਨੇ ਉਹ ਖੜੇ ਹੁੰਦੇ ਨੇ, ਤੇ ਨਾਲ ਤੁਸੀਂ ਦੇਖ ਸਕਦੇ ਹੋ ਗੱਡੀਆਂ ਦੀ ਗੱਲ ਕਰ ਲਈਏ ਤਾਂ ਰੋਡ ਦੇ ਉੱਪਰ ਖੜੀਆਂ ਹੁੰਦੀਆਂ ਨੇ। ਪਰ ਜਦੋਂ ਸ਼ੋਰੂਮਾਂ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਵੱਡੇ ਸ਼ੋਰੂਮ ਹੈ, ਉਹਨਾਂ ਦੇ ਬਾਹਰ ਜਿਹੜੇ ਹੈਗੇ ਨੇ 20-20 30-30 ਫੁੱਟ ਦੇ ਜਿਹੜੇ ਹੈਗੇ ਨੇ ਪੱਕੇ ਤੌਰ ਤੇ ਕਬਜ਼ੇ ਕੀਤੇ ਹੋਏ ਨੇ। ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ ਦਿਖਾਣੇ ਜਾਵਾਂ ਕਿਸ ਤਰ੍ਹਾਂ ਇਹ Sunny Enclave ਦੀਆਂ ਜਿਹੜੀਆਂ ਹੈਗੀਆਂ ਨੇ ਖਰੜ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਇੱਕ ਜਿਹੜਾ ਹੈਗਾ gurukul ਜਿਹੜੇ ਹੈਗੇ ਨੇ ਲੋਕਾਂ ਨੂੰ ਵਿੱਦਿਆ ਦੇ ਪੜ੍ਹਾਉਂਦੇ ਨੇ, ਪੜ੍ਹਾਈ ਲਿਖਾਈ ਵਾਸਤੇ ਜਾਣਕਾਰੀ ਦਿੰਦੇ ਨੇ, ਜਿੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ। ਪਰ ਆਪਣੇ ਹੀ ਬਾਹਰ ਇੱਕ ਗੱਡੀ ਖੜੀ ਹੈਗੀ ਆ, ਦੇਖ ਸਕਦੇ ਹੋ ਸਾਈਨ ਬੋਰਡ ਹੈ, ਰਸਤੇ ਦੇ ਵਿੱਚ ਹੀ ਖੜਾ ਰੱਖੀ ਹੈ। ਲੱਗਦਾ ਕਾਫੀ ਸਮੇਂ ਤੋਂ ਚਲਾਈ ਨਹੀਂ ਗੱਡੀ ਹੈਗੀ। ਤੇ ਨਜਾਇਜ਼ ਕਬਜ਼ਿਆਂ ਦੀ ਗੱਲ ਕਰ ਲਈਏ ਤੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਸਾਈਨ ਬੋਰਡ ਬਣਾ ਕੇ ਗੱਡੀਆਂ ਖੜਾਈਆਂ ਹੋਈਆਂ ਨੇ, ਆਪਣੀ ਜਿਹੜੀ ਐਡ ਕਰਦੇ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਈ ਜਾਊਂਗਾ ਬੀਕਾਨੇਰ ਸਵੀਟਸ ਦੀਆਂ। ਬੀਕਾਨੇਰ ਸਵੀਟਸ ਜਿਹੜੀ ਖੁੱਲੀ ਹੋਈ ਹੈ, ਬਾਹਰ ਜਿੰਨਾ ਸ਼ੋਰੂਮ ਅੰਦਰ ਹੈ ਓਨੀ ਹੀ ਸਵੀਟਸ ਬਾਹਰ ਹੈ। ਬਾਹਰ ਰੋਡ ਦੇ ਉੱਪਰ ਦੇਖ ਸਕਦੇ ਹੋ ਗੋਲ ਗੱਪੇ ਬਾਹਰ ਰੋਡ ਦੇ ਉੱਪਰ ਜਿਹੜੇ ਖਵਾਏ ਜਾ ਰਹੇ ਨੇ, ਪਰ ਆਮ ਲੋਕਾਂ ਨੂੰ ਪਰੇਸ਼ਾਨੀ ਜ਼ਰੂਰ ਹੁੰਦੀ ਹੈਗੀ ਆ। ਇਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਬਾਕੀ ਵੀ ਤੁਹਾਨੂੰ ਪਿੱਛੇ ਵੀ ਦਿਖਾਈਆਂ ਨੇ ਕਿਸ ਤਰ੍ਹਾਂ ਸਵੀਟ ਸ਼ਾਪ ਵਾਲਿਆਂ ਦੀ ਗੱਲ ਕਰ ਲਈਏ, ਗੋਲ ਗੱਪਿਆਂ ਵਾਲਿਆਂ ਦੀ ਗੱਲ ਕਰ ਲਈਏ ਜਾਂ ਹੋਰ ਭਾਂਡਿਆਂ ਵਾਲਿਆਂ ਦੀ ਗੱਲ ਕਰ ਲਈਏ ਜਾਂ ਕਰਿਆਨੇ ਵਾਲਿਆਂ ਦੀ ਗੱਲ ਕਰ ਲਈਏ, ਤਾਂ ਸਮਾਨ ਜਿਹੜਾ ਹੈਗਾ ਲਗਾਤਾਰ ਬਾਹਰ ਰੱਖਿਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਹੈਗੇ ਨੇ ਸ਼ੈੱਡ, ਲੋਹੇ ਦੇ ਪੱਕੇ ਤੌਰ ਤੇ ਸ਼ੈੱਡ ਪਾਏ ਹੋਏ ਗਏ ਨੇ। ਜਦੋਂ ਇਸ ਬਾਰੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਆ ਕਿ ਸਾਡੇ ਧਿਆਨ ਦੇ ਵਿੱਚ ਨਹੀਂ ਹੈ ਗੱਲ, ਤੇ ਜਦੋਂ ਹੁਣ ਸਾਡੇ ਧਿਆਨ ਦੇ ਵਿੱਚ ਆਏਗੀ ਤਾਂ ਅਸੀਂ ਕਾਰਵਾਈ ਕਰਾਂਗੇ। ਇਹ ਹਰ ਵਾਰ ਇਹੀ ਸਵਾਲ ਹੁੰਦਾ ਹੈ ਤੇ ਇਹੀ ਉਹਨਾਂ ਦਾ ਜਵਾਬ ਹੁੰਦਾ ਹੈ, ਪਰ ਕਾਰਵਾਈਆਂ ਜ਼ੀਰੋ ਹੋ ਜਾਂਦੀਆਂ ਨੇ। ਜਦੋਂ ਕੋਈ ਉਹਨਾਂ ਨੂੰ ਕੋਈ ਦੱਸਦਾ ਹੈ, ਕੋਈ ਜਾਣਕਾਰੀ ਦਿੰਦਾ, ਉਹ ਕਹਿੰਦਾ ਸਾਡੇ ਧਿਆਨ ਦੇ ਵਿੱਚ ਨਹੀਂ ਹੈ। ਜਦੋਂ ਇਸ ਬਾਰੇ ਈਓ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਈਓ ਸਾਹਿਬ ਨੇ ਗੱਲ ਕਹੀ ਕਿ 70% 80% ਖਰੜ ਦੇ ਵਿੱਚ ਕਬਜ਼ੇ ਹੋਏ ਹੋਏ ਨੇ। ਉਹਨਾਂ ਨੇ ਮੰਨਿਆ ਕਿ illegal ਜਿਹੜੇ ਹੈਗੇ ਨੇ, illegal ਹੋਏ ਹੋਏ ਨੇ ਕਬਜ਼ੇ ਨੇ ਤੇ ਜਿਨ੍ਹਾਂ ਦੇ ਉੱਪਰ ਕਾਰਵਾਈਆਂ ਬਣਦੀਆਂ ਨੇ, ਪਰ ਕੀ ਕਰੀਏ, ਅਸੀਂ ਇਨਸਾਨੀਅਤ ਦੇ ਤੌਰ ਤੇ ਇਹਨਾਂ ਦੇ ਉੱਪਰ ਕਾਰਵਾਈਆਂ ਨਹੀਂ ਕਰ ਸਕਦੇ। ਕੀ ਇਸ ਤਰ੍ਹਾਂ ਦੀਆਂ ਗੱਲਾਂ ਕਹਿਣਾ ਜਾਂ ਇਸ ਤਰ੍ਹਾਂ ਦੇ ਸਰਕਾਰੀ ਅਫਸਰਾਂ ਦੇ ਮੂੰਹੋਂ ਸੁਣਨਾ ਜਾਇਜ਼ ਹੈ? ਕੀ ਲੱਗਦਾ ਨਹੀਂ ਹੈ ਕਿ ਇਹ ਅਧਿਕਾਰੀ ਜਿਹੜੇ ਹੈਗੇ ਨੇ ਇਹਨਾਂ ਦੁਕਾਨਦਾਰਾਂ ਦੇ ਨਾਲ ਜਾਂ ਇਹਨਾਂ ਜਿਹੜੇ ਰੇਹੜੀ ਫੜੀਆਂ ਵਾਲੇ ਨੇ ਇਹਨਾਂ ਦੇ ਨਾਲ ਮਿਲੇ ਹੋਏ ਨੇ ਜਾਂ ਕਾਰਵਾਈ ਨਹੀਂ ਕਰਦੇ ਹੈਗੇ? ਮੋਟੀਆਂ ਤਨਖਾਹਾਂ ਜ਼ਰੂਰ ਲੈਂਦੇ ਨੇ, ਇਹ ਕਹਿ ਕੇ ਛੱਡ ਦਿੱਤਾ ਜਾਂਦਾ, ਇਹ ਕਹਿ ਕੇ ਕਹਿ ਦਿੱਤਾ ਜਾਂਦਾ ਕਿ ਅਸੀਂ ਕਾਰਵਾਈ ਕਿਵੇਂ ਕਰੀਏ, ਇਨਸਾਨੀਅਤ ਦੇ ਤੌਰ ਤੇ ਅਸੀਂ ਕਾਰਵਾਈ ਕਿਵੇਂ ਕਰ ਸਕਦੇ ਹਾਂ। ਇਨਸਾਨੀਅਤ ਆਪਣੀ ਜਗ੍ਹਾ ਤੇ ਹੈ, ਪਰ ਇਸ ਤਰ੍ਹਾਂ ਦੇ ਨਜਾਇਜ਼ ਕਬਜ਼ੇ ਜਿਹੜੇ ਕੀਤੇ ਹੋਏ ਨੇ, ਕੀ ਉਹ ਜਾਇਜ਼ ਨੇ? ਈਓ ਸਾਹਿਬ, ਤੁਹਾਡੇ ਕੋਲੋਂ ਜਵਾਬ ਮੰਗ ਰਹੇ ਹਾਂ, ਕਿੱਥੇ ਹੋ ਤੁਸੀਂ, ਕਿੱਥੇ ਆ ਤੁਹਾਡੇ ਅਧਿਕਾਰੀ? ਇਹ ਕਹਿ ਕੇ ਚਲੇ ਜਾਂਦੇ ਨੇ ਕਿ ਅਸੀਂ ਫੀਲਡ ਦੇ ਵਿੱਚ ਜਾ ਰਹੇ ਹਾਂ, ਦੇਖ ਰਹੇ ਹਾਂ ਕਿ ਕੋਈ ਕਬਜ਼ੇ ਤਾਂ ਨਹੀਂ ਹੋ ਰਹੇ, ਕਿਸੇ ਪ੍ਰਕਾਰ ਦੀ ਕੋਈ illegal ਬਿਲਡਿੰਗ ਤਾਂ ਨਹੀਂ ਬਣ ਰਹੀ ਹੈਗੀ। ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨ ਤੁਸੀਂ ਚਲੇ ਜਾਂਦੇ ਹੋ, ਦਫ਼ਤਰ ਦੇ ਵਿੱਚ ਰਿਕਾਰਡ ਪਾ ਕੇ ਜਾਂਦੇ ਆ, ਗੱਡੀਆਂ ਤੇਲ ਫੂਕਦੇ ਹੋ ਤੁਸੀਂ, ਵੱਡੀਆਂ ਮੋਟੀਆਂ ਕਮਾਈਆਂ ਜਿਹੜੀਆਂ ਹੈਗੀਆਂ ਨੇ ਤੁਸੀਂ ਇਸ ਤਰ੍ਹਾਂ ਵੀ ਕਰਦੇ ਹੋ। ਕਿਉਂਕਿ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਰੇਹੜੀ ਫੜੀ ਵਾਲੇ ਨਾਲ, ਉਹ ਕਹਿੰਦੇ ਨੇ ਕਿ ਅੱਛੇ ਅਧਿਕਾਰੀ ਆਉਂਦੇ ਨੇ, ਕੁਝ ਪੈਸੇ ਲੈ ਕੇ ਜਿਹੜਾ ਹੈਗਾ ਨੇ ਸਾਨੂੰ ਛੱਡ ਜਾਂਦੇ ਨੇ। ਜੇ ਸਮਾਨ ਦੀ ਗੱਲ ਕਰ ਲਈਏ ਤਾਂ ਇੱਕਾ ਦੁੱਕਾ ਸਮਾਨ ਜਿਹੜਾ ਹੈਗਾ ਜ਼ਰੂਰ, ਜਿਵੇਂ ਇੱਕ ਛੋਟਾ ਮੋਟਾ ਟੇਬਲ ਚੱਕ ਲਿਆ ਜਾਂ ਕੋਈ ਇਹ ਚੀਜ਼ ਚੱਕ ਲਈ ਤਾਂ ਉਹ ਲੈ ਕੇ ਜ਼ਰੂਰ ਚਲੇ ਜਾਂਦੇ ਨੇ, ਖਾਨਾ ਪੂਰਤੀ ਕਰ ਦਿੱਤੀ ਜਾਂਦੀ ਹੈ ਕਾਗਜ਼ੀ ਕਾਰਵਾਈਆਂ ਦੇ ਵਿੱਚ। ਤੇ ਜਦੋਂ ਇਹਨਾਂ ਵੱਡੇ ਵੱਡੇ ਸ਼ੋਰੂਮਾਂ ਦੀ ਗੱਲ ਕਰ ਲਈਏ ਜਾਂ ਹੋਰ ਨਜਾਇਜ਼ ਕਬਜ਼ਿਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਉੱਪਰ ਨਾ ਮਾਤਰ ਇੱਕ ਜ਼ੀਰੋ ਕੁਐਸਚਨ ਮਾਰਕ ਖੜਾ ਹੁੰਦਾ ਹੈਗਾ। ਕਾਰਵਾਈਆਂ ਕਦੋਂ ਤੇ ਕਿੱਥੇ? ਤੇ ਹੁਣ ਤੱਕ ਸਰਕਾਰਾਂ ਪਿਛਲੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ, ਸਰਕਾਰ ਨਵੀਂ ਬਣੀ ਹੈ ਕਿ ਕਾਰਵਾਈਆਂ ਕੀਤੀਆਂ ਜਾਣਗੀਆਂ, ਪਰ ਹਲੇ ਵੀ ਜਿਹੜੀ ਅਫਸਰਸ਼ਾਹੀ ਹੈਗੀ ਹੈ ਇਸ ਸਰਕਾਰ ਦੇ ਉੱਪਰ ਭਾਰੂ ਹੁੰਦੀ ਨਜ਼ਰ ਆ ਰਹੀ ਹੈ। ਨਵੇਂ ਈਓ ਸਾਹਿਬ ਨੇ ਜ਼ਰੂਰ ਜੁਆਇਨ ਕਰ ਲਿਆ ਹੈਗਾ, ਪਹਿਲਾਂ ਵੀ ਵਿਵਾਦਾਂ ਦੇ ਵਿੱਚ ਰਹੇ ਨੇ। ਜਿਹੜੇ ਮੌਕੇ ਦੇ ਖਰੜ ਦੇ ਐਮਐਲਏ ਨੇ ਅਨਮੋਲ ਗਗਨ ਮਾਨ, ਉਹਨਾਂ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ ਸੀਗਾ ਕਿ ਉਹਨਾਂ ਕੋਲ ਸ਼ਿਕਾਇਤਾਂ ਆ ਰਹੀਆਂ ਨੇ ਕਿ ਕੁਝ ਅਧਿਕਾਰੀ ਉਹਨਾਂ ਦੇ ਨਾਮ ਤੇ ਪੈਸੇ ਮੰਗ ਰਹੇ ਨੇ। ਜੇ ਉਹ ਜਿਹੜਾ ਵਿਵਾਦ ਜਿਹੜਾ ਇੰਨਾ ਵੱਧ ਗਿਆ ਸੀਗਾ, ਜਿਸ ਤੋਂ ਬਾਅਦ ਉਹ ਅਧਿਕਾਰੀਆਂ ਦਾ ਉੱਥੋਂ ਤਬਾਦਲਾ ਜ਼ਰੂਰ ਕਰ ਦਿੱਤਾ ਗਿਆ ਸੀ। ਹੁਣ ਉਹ ਈਓ ਸਾਹਿਬ ਖਰੜ ਦੇ ਵਿੱਚ ਜੁਆਇਨ ਕਰ ਚੁੱਕੇ ਨੇ ਤੇ ਉਹਨਾਂ ਕੋਲੇ ਜਿਹੜਾ ਨਵੇਂ ਗਾਉਂ ਦਾ ਚਾਰਜ ਵੀ ਹੈਗਾ। ਪਰ ਨਵੇਂ ਈਓ ਸਾਹਿਬ ਆਏ ਨੇ, ਕੀ ਕਾਰਵਾਈਆਂ ਕਰਨਗੇ ਪਹਿਲਾਂ ਵੀ ਇਲਜ਼ਾਮ ਉਹਨਾਂ ਤੇ ਲੱਗੇ ਸੀਗੇ। ਅਨਮੋਲ ਗਗਨ ਮਾਨ ਨੇ ਵੀ ਕਿਹਾ ਸੀ ਕਿ ਜਿਹੜੇ ਕੋਈ ਅਧਿਕਾਰੀ ਮੇਰੇ ਨਾਮ ਤੇ ਕੋਈ ਪੈਸੇ ਲੈ ਰਹੇ ਨੇ ਜਾਂ ਮੇਰੇ ਨਾਮ ਤੇ ਕੋਈ ਪੈਸੇ ਮੰਗ ਰਹੇ ਨੇ ਤਾਂ ਮੈਨੂੰ ਦੱਸੋ, ਤਾਂ ਉਹ ਜੇ ਪੈਸੇ ਲੈ ਰਹੇ ਨੇ ਤਾਂ ਉਹ ਪੈਸੇ ਲੈਣਾ ਬੰਦ ਕਰ ਦਿਓ। ਪਰ ਜਦੋਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਦੇਖਣ ਨੂੰ ਮਿਲਦੀਆਂ ਨੇ ਤਾਂ ਲੱਗਦਾ ਹੈ ਕਿ ਅਧਿਕਾਰੀਆਂ ਦੀ ਮਿਲੀ ਭੁਗਤ ਵੱਡੀ ਮਿਲੀ ਭੁਗਤ ਹੈ, ਛੋਟੀ ਮੋਟੀ ਨਹੀਂ, ਕਿਉਂਕਿ ਜੇ ਮਿਲੀ ਭੁਗਤ ਨਾ ਹੁੰਦੀ ਤਾਂ ਫਿਰ ਇੱਥੇ ਤੱਕ ਕਾਰਵਾਈਆਂ ਕਿਉਂ ਨਾ ਹੁੰਦੀਆਂ? ਸਵਾਲ ਇਹ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਉੱਪਰ ਖੜਾ ਹੁੰਦਾ ਹੈਗਾ। ਤਨਖਾਹਾਂ ਮੋਟੀਆਂ, ਕੰਮ ਜ਼ੀਰੋ। ਜਦੋਂ ਕੰਮ ਦੀ ਗੱਲ ਆਉਂਦੀ ਹੈ ਤਾਂ ਸਾਡੇ ਅਧਿਕਾਰੀ ਹੈਗੇ ਨੇ ਸਰਕਾਰੀ ਗੱਡੀਆਂ ਲੈ ਕੇ, ਤੇਲ ਲੈ ਕੇ ਰੂਟੀਨ ਦੀ ਤਰ੍ਹਾਂ ਗੇੜਾ ਮਾਰਦੇ ਨੇ। ਜੇ ਗੇੜਾ ਮਾਰਦੇ ਨੇ ਫਿਰ ਉਹਨਾਂ ਦੇ ਅੱਖਾਂ ਦੇ ਸਾਹਮਣੇ ਚੀਜ਼ਾਂ ਕਿਉਂ ਨਹੀਂ ਆਉਂਦੀਆਂ? ਕਿਉਂ ਉਹਨਾਂ ਨੂੰ ਦਿਖਾਈ ਨਹੀਂ ਦਿੰਦਾ ਹੈਗਾ? ਕਿਉਂ ਅੱਖਾਂ ਬੰਦ ਕਰ ਲੈਂਦੇ ਨੇ? ਕੀ ਉਹ ਇਹਨਾਂ ਲੋਕਾਂ ਦੇ ਨਾਲ ਉਹਨਾਂ ਦੀ ਕੋਈ ਗੰਢ ਤੁੱਪ ਹੈ? ਕੀ ਉਹਨਾਂ ਦੇ ਨਾਲ ਕੋਈ ਪੈਸਿਆਂ ਦਾ ਲੈਣ ਦੇਣ ਹੈ? ਜੇ ਨਹੀਂ ਹੈ, ਜੇ ਤੁਹਾਡੇ ਕੋਲ ਪੈਸਿਆਂ ਦਾ ਲੈਣ ਦੇਣ ਨਹੀਂ ਹੈ ਤਾਂ ਫਿਰ ਕਾਰਵਾਈਆਂ ਕਿਉਂ ਨਹੀਂ ਕੀਤੀਆਂ ਜਾਂਦੀਆਂ? ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਪੂਰੇ ਖਰੜ ਦੇ ਤੁਹਾਨੂੰ ਦਿਖਾਏ ਨੇ, ਕਿਸ ਤਰ੍ਹਾਂ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਪਹਿਲਾਂ ਜਦੋਂ ਕੰਪਲੇਂਟ ਕੀਤੀਆਂ ਸੀ, ਇਸ ਤਰ੍ਹਾਂ ਦੀਆਂ ਖਬਰਾਂ ਵੀ ਨਸ਼ਰ ਹੋਈਆਂ, ਤਾਂ ਇੱਕਾ ਦੁੱਕਾ ਦੁਕਾਨਦਾਰ ਨੇ, 100 ਦੇ ਵਿੱਚੋਂ ਮੰਨ ਲਓ ਤਾਂ ਇੱਕ ਦੁਕਾਨਦਾਰ ਨੇ ਅਗਰ ਸ਼ੈੱਡ ਪਿੱਛੇ ਵੀ ਕਰ ਲਿਆ 2 ਫੁੱਟ ਤਾਂ ਉਹ ਵੀ ਨਜਾਇਜ਼ ਹੈ, ਕਿਉਂਕਿ ਉਸ ਦੇ ਵਿੱਚ ਵੀ ਕੋਈ ਪਰਮਿਸ਼ਨ ਨਹੀਂ ਹੈਗੀ। ਇਸ ਦੇ ਵਿੱਚ ਪਹਿਲਾਂ ਜਿਹੜੇ ਈਓ ਸੀਗੇ ਉਹਨਾਂ ਨੇ ਕਿਹਾ ਸੀਗਾ ਕਿ illegal ਤੌਰ ਤੇ ਜਿਹੜੇ ਹੈਗੇ ਨੇ ਇਹ ਨਜਾਇਜ਼ ਗੈਰ ਕਾਨੂੰਨੀ ਨੇ, ਇਹਨਾਂ ਦੇ ਉੱਪਰ ਕਾਰਵਾਈਆਂ ਕੀਤੀਆਂ ਜਾਣਗੀਆਂ। ਕਿੰਨਾ ਸਮਾਂ ਬੀਤ ਜਾਂਦਾ, ਫਿਰ ਉਸ ਤੋਂ ਬਾਅਦ ਫਿਰ ਉਹੀ ਗੱਲ ਜ਼ੀਰੋ, ਕਿ ਸਾਡੇ ਧਿਆਨ ਦੇ ਵਿੱਚ ਨਹੀਂ ਆਈ ਹੈਗੀ, ਅਸੀਂ ਹੁਣ ਸਾਡੇ ਧਿਆਨ ਦੇ ਵਿੱਚ ਆਈ, ਅਸੀਂ ਕਾਰਵਾਈ ਕਰਾਂਗੇ। ਪਰ ਕਾਰਵਾਈਆਂ ਕਦੋਂ ਤੱਕ ਹੋਣਗੀਆਂ? ਸਵਾਲ ਇਸ ਸਮੇਂ ਵੱਡੇ ਈਓ ਸਾਹਿਬ ਤੁਹਾਨੂੰ ਪੁੱਛਦੇ ਹਾਂ, ਕਦੋਂ ਤੱਕ ਕਾਰਵਾਈਆਂ ਹੋਣਗੀਆਂ? ਕੀ ਇਸ ਦੀ ਗੱਲ ਉੱਪਰ ਅਧਿਕਾਰੀਆਂ ਨੂੰ ਹੈ? ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਜੇ ਈਓ ਸਾਹਿਬ ਦੇ ਉੱਪਰ ਵੀ ਅਧਿਕਾਰੀ ਹੋਣਗੇ, ਉਹ ਦੇਖਦੇ ਨੇ ਕਿ ਸਰਕਾਰ ਦੇ ਨੁਮਾਇੰਦੇ ਇਸ ਨੂੰ ਦੇਖਦੇ ਨੇ ਕਿ ਇਹ ਲੋਕਾਂ ਦੇ ਲਈ ਜਿਹੜੀ ਹੈ ਲੋਕਾਂ ਦੇ ਭਲੇ ਲਈ ਗੱਲ ਨਹੀਂ ਹੈ ਕਿ ਲੋਕਾਂ ਨੂੰ ਇੱਥੇ ਤੁਰਨਾ ਫਿਰਨਾ ਕਿੰਨਾ ਮੁਸ਼ਕਲ ਹੈ, ਲੰਘਣਾ ਕਿੰਨਾ ਮੁਸ਼ਕਲ ਹੈ। ਜਿਹੜੀਆਂ ਦੁਕਾਨਾਂ ਨੇ ਉਹ ਰੋਡ ਦੇ ਉੱਪਰ ਹੀ ਲਗਾ ਚੁੱਕੇ ਨੇ, ਚਾਹੇ ਖਾਣ ਪੀਣ ਵਾਲਿਆਂ ਦੀ ਗੱਲ ਕਰ ਲਈਏ, ਚਾਹੇ ਪੜ੍ਹਾਈ ਵਾਲਿਆਂ ਦੀ ਗੱਲ ਕਰ ਲਈਏ। ਪੜ੍ਹਨਾ ਲਿਖਾਉਣਾ ਬਿਲਕੁਲ, ਪੜ੍ਹਨਾ ਲਿਖਣਾ ਬਿਲਕੁਲ ਸਹੀ ਹੈ, ਕਿਸੇ ਨੂੰ ਪੜ੍ਹਾਉਣਾ ਉਹ ਵੀ ਬਿਲਕੁਲ ਸਹੀ ਹੈ, ਪਰ ਇਸ ਤਰ੍ਹਾਂ ਦੇ ਨਜਾਇਜ਼ ਕਬਜ਼ੇ, ਰੋਡ ਦੇ ਉੱਪਰ ਗੱਡੀਆਂ ਪੱਕੇ ਤੌਰ ਦੇ ਉੱਪਰ ਖੜੀਆਂ ਹੋਈਆਂ ਨੇ, ਉਹਨਾਂ ਵੱਲੋਂ ਆਪਣੀ ਐਡ ਕੀਤੀ ਜਾ ਰਹੀ ਹੈ। ਕੀ ਜੇ ਐਡ ਕੀਤੀ ਜਾ ਰਹੀ ਹੈ, ਕੀ ਇਹਦਾ ਟੈਕਸ ਬਣਦਾ ਟੈਕਸ ਹੈ ਕਾਰਪੋਰੇਸ਼ਨ ਦੇ ਵਿੱਚ ਜਾਂ ਨਗਰ ਕੌਂਸਲ ਦੇ ਵਿੱਚ ਜਮ੍ਹਾਂ ਹੁੰਦਾ ਹੈਗਾ? ਉਸ ਤੋਂ ਬਾਅਦ ਗੱਲ ਕਰ ਲਈਏ ਰੇਹੜੀ ਫੜੀਆਂ ਵਾਲਿਆਂ ਦੀ। ਰੋਡ ਦੇ ਉੱਪਰ ਦੇਖਿਆ ਕਿਸ ਤਰ੍ਹਾਂ ਰੇਹੜੀ ਫੜੀਆਂ ਵਾਲੇ ਆਪਣੇ ਫਰੂਟਸ ਦੀ ਗੱਲ ਕਰ ਲਈਏ, ਚਾਹੇ ਢਾਬਿਆਂ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਨੇ। ਕੀ ਉਹਨਾਂ ਨੂੰ ਅਧਿਕਾਰੀਆਂ ਨੂੰ ਨਹੀਂ ਦਿਖਦੇ ਹੈਗੇ? ਫੀਲਡ ਅਫਸਰ ਕਹਿ ਕੇ ਨਿਕਲ ਜਾਂਦੇ ਨੇ ਅਸੀਂ ਫੀਲਡ ਦੇ ਵਿੱਚ ਸਰਵੇ ਕਰਨ ਚੱਲੇ ਹਾਂ। ਕੀ ਇਹ ਉਹਨਾਂ ਦਾ ਸਰਵੇ ਹੈ? ਸਵਾਲ ਜ਼ਰੂਰ ਨੇ। ਈਓ ਸਾਹਿਬ ਧਿਆਨ ਦਿਓ ਇਸ ਦੇ ਉੱਪਰ, ਕੱਲ੍ਹ ਨੂੰ ਤੁਹਾਡੇ ਦੇ ਉੱਪਰ ਵੀ ਸਵਾਲ ਉੱਠਣਗੇ। ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੁਹਾਨੂੰ ਦੱਸਿਆ ਗਿਆ ਹੈਗਾ, ਪਰ ਹੁਣ ਤੱਕ ਕਾਰਵਾਈਆਂ ਹੈਗੀਆਂ ਨੇ ਬਿਲਕੁਲ ਜ਼ੀਰੋ, ਨਾ ਮਾਤਰ ਕਾਰਵਾਈਆਂ ਹੋਈਆਂ ਨੇ। ਕੋਈ 100 ਦੇ ਵਿੱਚੋਂ ਇੱਕ ਦੁਕਾਨਦਾਰ ਨੇ ਸ਼ੈੱਡ ਪਾਸੇ ਕਰ ਲਿਆ, ਕੀ ਉਹ ਸ਼ੈੱਡ ਪਾਸੇ ਕਰ ਲਿਆ, ਕਿ ਉਹ 2 ਫੁੱਟ ਦਾ ਜਿਹੜਾ ਸ਼ੈੱਡ ਹੈ ਕੀ ਉਹ ਵੀ ਜਾਇਜ਼ ਆ? ਉਹ ਵੀ ਜਾਇਜ਼ ਹੈ? ਕੀ ਤੁਸੀਂ ਇਸ ਦੇ ਵਿੱਚ ਤੁਸੀਂ ਇਸ ਨੂੰ ਮੰਨਦੇ ਹੋ ਕਿ ਉਹ ਜਾਇਜ਼ ਹੈ? ਜੇ ਉਹ ਜਾਇਜ਼ ਹੈ ਤਾਂ ਫਿਰ ਆਹ ਕੀ ਨੇ 11-11 ਫੁੱਟ ਜਾਂ 20-20 ਫੁੱਟ ਦੇ ਜਿਹੜੇ ਸ਼ੈੱਡ ਬਣੇ ਹੋਏ ਨੇ? ਹਾਲੇ ਤੱਕ ਕਾਰਵਾਈਆਂ ਜ਼ੀਰੋ ਨੇ। ਈਓ ਸਾਹਿਬ ਇਸ ਦੇ ਉੱਪਰ ਵੱਡੇ ਸਵਾਲ ਤੁਹਾਡੇ ਦੇ ਉੱਪਰ ਖੜੇ ਹੁੰਦੇ ਨੇ, ਇਸ ਦੇ ਉੱਪਰ ਤੁਸੀਂ ਜਵਾਬ ਜ਼ਰੂਰ ਦਿਓ। ਕਮੈਂਟ ਬਾਕਸ ਦੇ ਵਿੱਚ ਆਮ ਲੋਕਾਂ ਦੀ ਵੀ ਰਾਏ ਜਾਣਨਾ ਚਾਹਾਂਗੇ ਕਿ ਇਸ ਤਰ੍ਹਾਂ ਦੇ ਜਿਹੜੇ ਨਜਾਇਜ਼ ਕਬਜ਼ੇ ਨੇ, ਕੀ ਪ੍ਰਸ਼ਾਸਨ ਅਧਿਕਾਰੀਆਂ ਦਾ ਇਹ ਕਹਿਣਾ ਕਿ ਇਨਸਾਨੀਅਤ ਹੈ, ਬਿਲਕੁਲ ਠੀਕ ਹੈ ਕਿ ਕਾਨੂੰਨ ਸਭ ਦੇ ਲਈ ਬਰਾਬਰ ਹੈ, ਚਾਹੇ ਅਮੀਰ ਹੈ, ਗਰੀਬ ਹੈ, ਚਾਹੇ ਛੋਟਾ ਵੱਡਾ ਹੈ। ਕੀ ਇਹ ਚੀਜ਼ਾਂ ਉਹਨਾਂ ਦੇ ਉੱਪਰ ਨਹੀਂ ਹੁੰਦੀਆਂ ਕਿ ਵੱਡਿਆਂ ਦੇ ਉੱਪਰ ਜਾਂ ਛੋਟਿਆਂ ਦੇ ਉੱਪਰ ਕਾਰਵਾਈਆਂ? ਇਹ ਚੀਜ਼ਾਂ ਨਹੀਂ ਹੈਗੀਆਂ। ਕਾਰਵਾਈਆਂ ਜਿਹੜੀਆਂ ਹੈਗੀਆਂ ਨੇ, ਸਰਕਾਰੀ ਅਧਿਕਾਰੀਆਂ ਨੂੰ ਬਣਦਾ ਹੈ ਕਿ ਜੋ ਕਾਨੂੰਨ ਦੇ ਮੁਤਾਬਿਕ ਜੋ ਕਾਰਵਾਈ ਹੈ, ਜੋ ਹੈਗੀ ਆ, ਉਹ ਕਰਨੀ ਚਾਹੀਦੀ ਹੈ। ਪਰ ਕੀ ਅਧਿਕਾਰੀ ਇਹ ਕਰ ਰਹੇ ਨੇ? ਸਵਾਲ ਵੱਡੇ ਨੇ। ਕੈਮਰਾ ਪਰਸਨ ਤੇਜਿੰਦਰ ਦੇ ਨਾਲ ਕਰਨਵੀਰ ਸਿੰਘ ਰੰਧਾਵਾ, on air, Kharar, Mohali.